ਤੇ ਇਹ ਆਪਣੇ ਗੁਰੂ ਸਾਹਿਬ ਜੀ ਕਿੰਨੇ ਕੁ ਟਾਈਮ purani kothi ਹੈਗੀ?
ਇਹ ਤਾਂ ਬਹੁਤ ਪੁਰਾਣੀ ਆ, ਕਦੋਂ ਦੀ ਨਹਿਰ ਆਈ ਆ, ਨਹਿਰ ਦੇ ਨਾਲ ਹੀ ਕੋਠੀ ਆਈ ਆ।
ਅੱਛਾ ਜੀ, ਅੱਛਾ,
ਆਇਓ ਤੁਹਾਨੂੰ ਕੋਠੀ ਦਿਖਾਈਏ ਨਹਿਰ ਦੀ, ਬਹੁਤ purani kothi।
ਠੀਕ ਹੈ ਜੀ। ਹਾਂਜੀ, ਅੱਜ ਆਪਣੇ ਪਿੰਡ ਵਾਲੀ ਨਹਿਰੀ ਕੋਠੀ 'ਤੇ ਆਏ ਸੀ ਅਤੇ ਬਹੁਤ ਪੁਰਾਣੀ ਕੋਠੀ ਹੈ ਅਤੇ
ਅੱਜ ਮਨਿੰਦਰਾ ਦਿਖਾਈਏ ਤੈਨੂੰ ਅੰਦਰੋਂ।
ਤੁਹਾਡੀ ਗੱਲਬਾਤ ਕਰਾਉਣੇ ਆ ਗੁਰੂ ਸਾਹਿਬ ਜੀ ਨਾਲ। ਅੱਛਾ, ਆਹ ਜਿਵੇਂ ਹੁਣ ਆਪਾਂ ਤਾਹਾਂ ਦੇਖ ਰਹੇ ਹਾਂ ਵੀ ਆਹ ਬੱਤੇ ਬੁੱਤੇ ਹੈ ਨਾ ਪਾਏ ਹੋਏ ਨੇ
ਇਹ ਬਹੁਤ ਪੁਰਾਣੇ ਆ, ਕਹਿੰਦੇ ਚੀਲ ਦੇ ਬਾਲੇ ਆ, ਬਹੁਤ ਪੁਰਾਣੇ ਬਾਲੇ।
ਪੁਰਾਣੇ। ਅੱਛਾ, ਦੇਖੋ ਕਿਵੇਂ ਥੋੜ੍ਹੇ ਥੋੜ੍ਹੇ ਵਲ ਵੀ ਪੈ ਚੁੱਕੇ ਨਾ, ਵੀ ਘੱਟੋ ਘੱਟ ਵੀ ਢਾਈ ਸੌ ਸਾਲ ਪੁਰਾਣੀ ਹੈ ਨਾ ਹੋ ਸਕਦੀ ਹੈ ਆਰਾਮ ਨਾਲ।
ਹੂੰ ਹਾਂ ਹੋਊ।
ਅਤੇ ਆਹ ਜਿਹੜਾ ਸਿਸਟਮ ਆ ਵੀ ਲੱਕੜ ਵਗੈਰਾ ਸਾਰੀ ਹੌਲੀ ਹੌਲੀ ਮੀਂਹ ਮੂੰਹ ਨਾਲ ਸਲਾਬ ਨਾਲ ਫੁੱਲ ਜਾਂਦੀ।
ਅੰਗਰੇਜ਼ ਬਹੁਤ ਤੱਕੜ ਚੀਜ਼ ਸੀਗੀ ਅੰਗਰੇਜ਼, ਇੰਨੀ ਵਧੀਆ ਚੀਜ਼ ਪਾ ਗਏ ਤੇ ਹੁਣ ਵੀ ਨਹੀਂ ਆਪਾਂ ਤੋਂ ਪੈਂਦੀ ਇਹ ਜਿਹੀ ਚੀਜ਼।
ਹਾਂ ਹਾਂ, ਵੇਖੋ ਜਿਹੜੀਆਂ ਡਾਟਾਂ ਨੇ, ਡਾਟਾਂ ਵੇਖੋ ਤਾਂ ਹੈ ਨਾ, ਡਾਟਾਂ ਦੀ
ਹਾਂ, ਤੇ ਆਹ ਆਹ ਦੇਖ ਲਓ, ਆਹ ਆਪਾਂ ਹੁਣ ਕੋਠੀਆਂ 'ਚ ਬਣਾਉਂਦੇ ਆ, ਆਹ ਉਸ ਵੇਲੇ ਦੀ ਦੇਖ ਲਓ, ਦੇਖਣ ਵਾਸਤੇ ਬਣਾਇਆ।
ਉਸ ਵੇਲੇ ਦਾ ਬਣਿਆ ਹੋਇਆ ਸਿਸਟਮ। ਹਾਂ, ਸਹੂਲਤ ਬਹੁਤ ਤਕੜੀ ਸੀ ਪਹਿਲਾਂ।
ਨਾਲੇ
ਅਤੇ ਛੱਤ ਦੀ ਉਚਾਈ ਵੇਖੋ, ਛੱਤ ਦੀ ਉਚਾਈ ਕਿੰਨੀ ਹੈ।
ਆਪਾਂ ਤਾਂ ਹੁਣ ਕਮਰਿਆਂ ਤੇ ਕਮਰਾ ਕਰਦੇ ਆ, ਆਹ ਉਸ ਵੇਲੇ ਦਾ ਕਮਰਾ ਟੈਚ ਆ, ਦੇਖ ਲਓ।
ਹੂੰ
ਅੰਗਰੇਜ਼ਾਂ ਨੇ ਪਹਿਲਾਂ ਵੀ ਅੱਗੇ ਆ ਅੰਗਰੇਜ਼ ਆਪਣੇ ਨਾਲ, ਆਪਾਂ ਤਾਂ ਹੁਣ ਅੱਗੇ ਵਧਣ ਲੱਗੇ, ਅੰਗਰੇਜ਼ ਪਹਿਲਾਂ ਹੀ ਵਧੇ।
ਹਾਂ, ਜਿਹੜੀ ਅੰਗਰੇਜ਼ਾਂ ਦੀ ਪਹਿਲਾਂ ਸਹੂਲਤ ਸੀ ਵੱਖਰੀ ਬਣਾਈ ਹੋਈ ਸੀ।
ਹਾਂ ਹਾਂ,
ਫਿਰ ਅੱਗੇ ਵੇਖਦੇ ਹਾਂ ਸਿਸਟਮ ਵੇਖੋ
ਅੱਗੇ ਹੋਰ ਵੀ ਆ ਕਮਰੇ। ਇੱਥੇ ਕਹਿੰਦੇ ਦਫ਼ਤਰ ਬਹਿੰਦੇ ਹੁੰਦੇ ਸੀਗੇ, ਅਫਸਰ ਆ ਕੇ ਬਹਿੰਦੇ ਹੁੰਦੇ ਆ ਇਹਨਾਂ 'ਚ, ਜਿਹੜੇ ਦਫ਼ਤਰ ਸੀਗੇ ਸਾਰੇ ਸਾਰੇ ਇੱਥੇ ਆ ਕੇ ਬਹਿੰਦੇ ਹੁੰਦੇ ਸੀ।
ਇਹਨਾਂ ਦੇ ਵਿੱਚ। ਹੂੰ ਆਹ ਵੇਖੋ ਨਲਕੇ ਦੀ ਜਿਹੜੀ ਸੇਫਟੀ ਹੈ, ਨਲਕਾ ਵੀ ਜਿਹੜਾ ਆਪਣੇ ਇਹਦੇ ਵਿੱਚ ਬਣਾਇਆ ਹੋਇਆ ਸੀ।
ਹੂੰ ਇਹ ਉਹਦੇ ਨਾਲ ਦੀ ਹੈ ਕੋਠੀ ਦੇ।
ਹੂੰ ਇਹ ਵੀ ਉਹਦੇ ਨਾਲ ਦਾ ਹੀ ਹੈ।
ਆਹ ਅੰਬ ਦਾ ਬੂਟਾ ਦੇਖੋ, ਇਹ ਨਹਿਰ ਦੇ ਨਾਲ।
ਅੰਬ ਦਾ ਪੁਰਾਣਾ ਦਰਖਤ ਹੈ, ਬਹੁਤ ਪੁਰਾਣਾ ਹੈ ਨਾ।
ਹਾਂ, ਬਹੁਤ ਅੰਬੀਆਂ ਲੱਗਦੀਆਂ।
ਹੂੰ ਅਤੇ ਇੱਧਰ ਵੀ ਜਿਹੜੀਆਂ ਇਮਾਰਤਾਂ ਪਿੱਛੇ ਪੰਗਾਂ ਹੋਈਆਂ ਨੇ, ਦੇਖੋ ਬਹੁਤ ਘੈਂਟ ਨੇ।
ਇਹ ਵੀ ਬਹੁਤ ਪੁਰਾਣੀਆਂ ਕਹਿੰਦੇ। ਹੂੰ
ਜਿਹੜੇ ਦਰਵਾਜ਼ੇ ਮਹਿਰਾਬਾਂ ਵਾਲੇ, ਮਹਿਰਾਬਾਂ ਦੇ ਟਾਈਪ ਦਰਵਾਜ਼ੇ ਹੈ।
ਹੂੰ
ਅਤੇ ਜਿਹੜੇ ਹੁਣ ਦੇ ਆਪਣੇ ਬਣਾਉਣ ਲੱਗੇ ਹੈ ਕੋਠੀਆਂ ਦੇ ਜ਼ਿਮੀਂਦਾਰ ਭਰਾ ਕੋਈ ਵੀ ਲਾ ਲਓ, ਅਤੇ ਉਹ ਹੁਣ ਇਹੋ ਜਿਹੇ ਦਰਵਾਜ਼ੇ ਦੁਬਾਰੇ ਸ਼ੁਰੂ ਕਰਤੇ ਥੰਮਲਿਆਂ ਤੋਂ ਦੁਬਾਰੇ ਫੇਰ ਇਸ ਤਰ੍ਹਾਂ ਦੇ ਡਿਜ਼ਾਇਨ, ਜਿਹੜਾ ਸਾਹਮਣੇ ਡਿਜ਼ਾਇਨ ਬਣਿਆ ਪਿਆ ਇਸ ਤਰ੍ਹਾਂ ਦੇ ਡਿਜ਼ਾਇਨ ਬਣਾਉਣ ਲੱਗ ਗਿਆ।
ਹੂੰ ਹਾਂ,
ਜੋ ਆਪਾਂ ਕੋਲੇ ਜਾ ਕੇ ਦਿਖਾਉਣੇ ਇੱਕ ਵਾਰੀ।
ਲਓ ਜੀ, ਘੱਟੋ ਘੱਟ ਜਿਹੜੇ ਇਹ ਤੁਸੀਂ ਮਕਾਨ ਵੇਖ ਰਹੇ ਹੋ, ਨਹਿਰੀ ਕੋਠੀ ਹੈ ਅਤੇ ਬਹੁਤ ਪੁਰਾਣੀ, ਘੱਟੋ ਘੱਟ ਅੰਗਰੇਜ਼ਾਂ ਵੇਲੇ ਦੀ ਕੋਠੀ ਬਣੀ ਹੋਈ ਹੈ ਜੀ ਇਹ।